ਹਾਂਜੀ ਮੈਡਮ, ਕੀ ਨਾਮ ਹੈ ਜੀ?
ਮਨਜੀਤ ਹੈ ਜੀ।
ਮਨਜੀਤ ਜੀ, ਕੀ ਮਾਮਲਾ ਕੀ ਹੈ, ਤੁਸੀਂ ਥਾਣੇ ਆਏ ਹੋ?
ਮੇਰੀ ਬੇਟੀ ਨਾਲ ਜੀ ਆਟੋ ਚਾਲਕ ਨੇ ਗਲਤ ਹਰਕਤ ਕੀਤੀ ਹੈ।
ਕੌਣ ਆਟੋ ਚਾਲਕ ਹੈ ਜੀ, ਕੀ ਉਹਦਾ ਨਾਮ ਵਗੈਰਾ ਹੈ?
ਪਤਾ ਨਹੀਂ ਜੀ ਸਾਨੂੰ, ਵੈਸੇ ਉਹ ਪੰਜਾਬੀ ਨਹੀਂ ਹੈਗਾ, ਬਿਹਾਰ ਯੂਪੀ ਦਾ ਸ਼ਾਇਦ ਹੈਗਾ।
ਉਹ ਸਕੂਲ ਵੱਲੋਂ ਲਗਾਇਆ ਗਿਆ ਸੀ ਜਾਂ ਤੁਸੀਂ ਆਪਣੇ ਵੱਲੋਂ ਲਾਇਆ ਸੀ?
ਨਹੀਂ, ਕੁਛ ਨਹੀਂ ਸੀਗਾ, ਵੈਸੇ ਹੀ ਮੇਰੀ ਬੇਟੀ ਆ ਰਹੀ ਸੀਗੀ, ਉਹਨੇ ਗੁੜੀਆ ਨੂੰ ਰੋਕ ਕੇ ਆਟੋ ਵਿੱਚ ਬਿਠਾ ਲਿਆ। ਥੋੜ੍ਹੀ ਦੇਰ ਬਾਅਦ ਉਹ ਕਹਿਣ ਲੱਗਾ ਅੱਗੇ ਬੈਠ ਜਾ, ਗੁੜੀਆ ਅੱਗੇ ਬੈਠ ਗਈ। ਉਹਨੇ ਇਹਨੂੰ ਅੱਗੇ ਬਿਠਾ ਕੇ ਕੁੜੀ ਨਾਲ ਗਲਤ ਹਰਕਤ ਕੀਤੀ ਹੈ।
ਜੀ।
ਗੁੜੀਆ ਨੇ ਰੌਲਾ ਪਾਇਆ ਤੇ ਆ ਕੇ ਉਹਨੇ ਮੰਦਰ ਕੋਲੇ ਉਹਨੂੰ ਬੋਲਿਆ ਕਿ ਅੰਕਲ ਮੈਨੂੰ ਉਤਾਰ ਦਿਓ ਥੱਲੇ, ਤੇ ਉਹਨੇ ਗੁੜੀਆ ਨੂੰ ਉਤਾਰਤਾ ਥੱਲੇ ਤੇ ਉਹ ਟੀਚਰ ਕੋਲੇ ਗਈ ਸਿੱਧੀ, ਆਪਣੇ ਟੀਚਰ ਨੂੰ ਆਪਣਾ ਹਾਲ ਦੱਸਿਆ। ਟੀਚਰ ਨੇ ਮੈਨੂੰ ਫੋਨ ਕੀਤਾ ਤੇ ਸਕੂਲ ਅਸੀਂ ਗਏ ਹਾਂ, ਸਾਰਾ ਕੁਝ ਟੀਚਰ ਨੇ ਸਾਨੂੰ ਦੱਸਿਆ, ਤਾਂ ਜਾ ਕੇ ਕਿਤੇ ਇਹਦੇ ਪਾਪਾ ਨੇ ਇਹਨੂੰ ਲੱਭਿਆ ਹੈਗਾ ਬੱਸ ਸਟੈਂਡ ਕੋਲੇ ਆ ਕੇ।
ਜੀ।
ਹਾਂਜੀ।
ਬੱਚੀ ਨੇ ਤੁਹਾਨੂੰ ਦੱਸਿਆ ਕਿ ਮੇਰੇ ਨਾਲ ਕਿੱਦਾਂ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।